ਤੇ ਅੱਜ ਅਸੀਂ ਮੀਟਿੰਗ ਰੱਖੀ ਹੈ ਜੀ ਘਰੇ। ਮੀਟਿੰਗ ਘਰਾਂ ਰੱਖੀ ਹੈ ਕਿਸੇ ਕਾਰਨ ਕਰਕੇ, ਸਪੈਸ਼ਲ ਕਾਰਨ ਕਰਕੇ। ਉਹ ਕਾਰਨ ਹੈਗਾ ਭਾਈ, ਹੁਣ ਹਰਗੁਣ ਦਾ ਅਸੀਂ ਲੈ ਕੇ ਜਾਣਾ ਘੀ ਰਲਾ ਕੇ, ਹੈਨਾ। ਸੋ ਵੀ ਕੀ ਕੀ ਲੈ ਕੇ ਜਾਣਾ, ਕੀ ਕੀ ਲੈ ਕੇ ਆਉਣਾ ਰੋਪੜ ਤੋਂ, ਹੈਂ, ਸੂਟ ਸਾਟ ਜੋ ਵੀ ਹੈਗਾ ਸਿਸਟਮ ਸਾਰਾ ਭਾਈ, ਕੱਪੜੇ ਦਾ ਦੇਣ ਲੈਣ, ਜੋ ਵੀ ਕੋਈ ਗਹਿਣਾ ਗੱਟਾ, ਹਨਾ, ਉਹ ਸਾਰੀ ਹੁਣ ਭਾਈ ਮੀਟਿੰਗ ਚੱਲ ਰਹੀ ਆ ਇੱਥੇ। ਉਹਦੇ ਕਰਕੇ ਹੁਣ ਭੈਣਾਂ ਬੁਲਾਈਆਂ। ਪਹਿਲਾਂ ਤਾਂ ਨੰਬਰ ਵਾਈਜ਼ ਤੁਸੀਂ ਮਿਲਣਾ ਸ਼ੁਰੂ ਕਰੋ ਸਾਰਿਆਂ ਨੂੰ। ਧੀ ਸਾਡੀ 1.25 ਲੱਖ ਦੀ, 1.25 ਕਰੋੜ ਦੀ ਹੈ। ਹੈਂ?
ਤੇ ਮਹਿੰਗੀ ਮੈਂ।
ਤੇ
ਮਹਿੰਗੀ ਹੈ ਤੇ ਮੇਰੀ ਮਾਸੀ ਦੀ ਕੁੜੀ ਹੈ।
ਕਹਿੰਦੀ ਤੇਰੇ ਤੇ ਮਹਿੰਗੀ ਆ ਮੈਂ।
ਤੂੰ 1.25 ਕਰੋੜ ਦੀ ਹੈ, ਪਹਿਲਾਂ ਤੂੰ ਐਂ ਦੱਸ।
ਕਹਿੰਦੀ ਤੇਰੇ ਤੇ ਮਹਿੰਗੀ ਆ।
ਉਹ ਕਹਿੰਦਾ ਹੈ ਤਾਂ ਮੇਰੀ ਮਾਸੀ ਦੀ ਕੁੜੀ ਆ ਤੂੰ।
ਚਾਹਲ ਗੋਤ ਦੀਆਂ ਭਾਈ ਸਤੀਆਂ ਕਿਸੇ ਨੂੰ ਪਤਾ ਹੋਵੇ ਤਾਂ ਜਰੂਰ ਦੱਸਿਓ ਵੀ ਚਾਹਲ ਗੋਤ ਦੀਆਂ ਕਿੱਥੇ ਆ ਸਤੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਸਾਨੂੰ ਉਮੀਦ ਆ ਵੀ ਤੁਹਾਡੇ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਦੀਵਾਲੀ ਜਿਹੜੀ ਲੰਘੀ ਆ, ਖੁਸ਼ੀਆਂ ਭਰੀ ਹੋਊਗੀ। ਸਾਡੇ ਥੋੜ੍ਹਾ ਜਿਹਾ ਹੋ ਗਿਆ ਤਾਂ ਜੀ, ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ ਆ, ਜੈਸਮੀਨ ਵਾਲੇ ਚੈਨਲ ਤੇ ਵਲੌਗ ਛੱਡਿਆ ਸੀਗਾ ਦੀਵਾਲੀ ਵਾਲੇ ਦਿਨ ਦਾ। ਸਾਡੇ ਸ਼ਰੀਕੇ 'ਚੋਂ ਸਾਡੇ ਭੂਆ ਜੀ ਲੱਗਦੇ ਆ, ਉਹਨਾਂ ਦੇ ਹਸਬੈਂਡ, ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਅਸੀਂ ਫਿਰ ਬਹੁਤਾ ਨਹੀਂ ਦੀਵਾਲੀ ਦਾ ਕਰਿਆ ਸੀ, ਬਸ ਮੱਥਾ ਹੀ ਟੇਕਿਆ ਤੇ ਮਠਿਆਈ ਦਾ ਡੱਬਾ ਇੱਕ ਰੱਖ ਕੇ, ਪਕਵਾਨ ਪਕੂਨ ਕੁਛ ਨਹੀਂ ਬਣਾਇਆ ਸਾਡੇ ਜਿੰਨੇ ਵੀ ਘਰ ਆ ਸਾਰਿਆਂ ਨੇ। ਸੋ ਚਲੋ, ਜ਼ਿੰਦਗੀ ਦਾ ਇਹ ਹਿੱਸਾ ਹੈ ਮੇਨ, ਹਨਾ, ਵੀ ਜੇ ਖੁਸ਼ੀ ਆਉਂਦੀ ਹੈ ਭਾਈ, ਗਮ ਵੀ ਆਉਂਦਾ। ਇਹ ਜ਼ਿੰਦਗੀ ਦੇ ਦੋ ਹੀ ਪਹਿਲੂ, ਹਿੱਸਾ ਹੈ ਜ਼ਿੰਦਗੀ ਦੇ ਇਹ। ਕਿਤੇ ਖੁਸ਼ੀ ਦਾ ਮਾਹੌਲ ਹੁੰਦਾ, ਕਿਤੇ ਗਮ ਦਾ ਹੁੰਦਾ, ਇੱਦਾਂ ਚੱਲਦਾ ਰਹਿੰਦਾ, ਦੁਨੀਆਦਾਰੀ ਇਹਨੂੰ ਹੀ ਕਹਿੰਦੇ ਆ। ਸੋ ਅੱਜ ਭਾਈ ਅਸੀਂ ਤੁਹਾਨੂੰ ਹੁਣ ਮਿਲਾਉਣਾ ਸਾਰੀ ਫੈਮਿਲੀ ਨਾਲੇ। ਸਾਰੀ ਫੈਮਿਲੀ ਮਤਲਬ ਇੱਕ ਤਾਂ ਸਾਡੀ ਫੈਮਿਲੀ, ਵੈਸੇ ਤਾਂ ਚਲੋ ਸਾਰੀ ਉਹ ਫੈਮਿਲੀ ਸਾਡੀ ਓ ਹੈ, ਪਰ ਇੱਕ ਹਿੰਟ ਜਿਹਾ ਦਵਾਂ ਮੈਂ ਤੁਹਾਨੂੰ ਵੀ ਅੱਜ ਫੈਮਲੀਆਂ ਹੋਈਆਂ ਵੀ ਤਿੰਨ ਇਕੱਠੀਆਂ। ਇੱਕ ਸਾਡੀ ਫੈਮਿਲੀ, ਦੂਜੀ ਭਾਈ ਸਾਡੀ ਪਨਿਆਲੀ ਵਾਲੀ ਭੈਣ, ਤੀਜੀ ਭਾਈ ਸਾਡੀ ਛੋਟੀ ਭੈਣ ਬਰਿਆਲੀ ਵਾਲੀ, ਤੇ ਇੱਕ ਭੈਣ ਸਾਡੀ,
ਉਹ ਛੋਟੂ ਗਿਰ ਗਿਆ।
ਮੈਂ ਕਹਿੰਦਾ ਗਿਰ ਗਿਆ ਪਤੰਦਰ।
ਦੇਖਿਆ।
ਲੱਗਿਆ ਉਹਤੇ। ਕੋਈ ਗੱਲ ਨਹੀਂ, ਸਟੈਂਡ ਅੱਧਾ ਕੁ ਲੱਗਿਆ ਮੋਟਰਸਾਈਕਲ ਦਾ, ਉਹ ਏਦਾਂ ਹੀ ਉਤਰ ਗਿਆ ਹੋਣਾ, ਟੇਢਾ ਹੋ ਗਿਆ। ਤੇ ਅੱਜ ਅਸੀਂ ਮੀਟਿੰਗ ਰੱਖੀ ਹੈ ਜੀ ਘਰੇ। ਮੀਟਿੰਗ ਘਰਾਂ ਰੱਖੀ ਹੈ ਕਿਸੇ ਕਾਰਨ ਕਰਕੇ, ਸਪੈਸ਼ਲ ਕਾਰਨ ਕਰਕੇ। ਉਹ ਕਾਰਨ ਹੈਗਾ ਭਾਈ, ਹੁਣ ਹਰਗੁਣ ਦਾ ਅਸੀਂ ਲੈ ਕੇ ਜਾਣਾ ਘੀ ਰਲਾ ਕੇ, ਹੈਨਾ। ਸੋ ਵੀ ਕੀ ਕੀ ਲੈ ਕੇ ਜਾਣਾ, ਕੀ ਕੀ ਲੈ ਕੇ ਆਉਣਾ ਰੋਪੜ ਤੋਂ, ਹੈਂ, ਸੂਟ ਸਾਟ ਜੋ ਵੀ ਹੈਗਾ ਸਿਸਟਮ ਸਾਰਾ ਭਾਈ, ਕੱਪੜੇ ਦਾ ਦੇਣ ਲੈਣ, ਜੋ ਵੀ ਕੋਈ ਗਹਿਣਾ ਗੱਟਾ, ਹਨਾ, ਉਹ ਸਾਰੀ ਹੁਣ ਭਾਈ ਮੀਟਿੰਗ ਚੱਲ ਰਹੀ ਆ ਇੱਥੇ। ਉਹਦੇ ਕਰਕੇ ਹੁਣ ਭੈਣਾਂ ਬੁਲਾਈਆਂ। ਪਹਿਲਾਂ ਤਾਂ ਨੰਬਰ ਵਾਈਜ਼ ਤੁਸੀਂ ਮਿਲਣਾ ਸ਼ੁਰੂ ਕਰੋ ਸਾਰਿਆਂ ਨੂੰ। ਇੱਧਰ ਮਿਲੋ ਜੀ ਪ੍ਰਾਹੁਣਾ ਸਾਹਿਬ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਉਮੀਦ ਕਰਦੇ ਹਾਂ ਸਾਰੇ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਦੋਵੇਂ ਇੱਕ
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੋਈ ਨਹੀਂ ਪਤਾ, ਬਾਹਰ ਹੀ ਕੁੱਟ ਲਈ, ਕੋਈ ਗੱਲ ਨਹੀਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦਾ ਸਾਰੇ
ਮਿੱਟੀ ਮਰੀਟ ਮਰੀਟ ਮਰੀਟੀ ਕਹਿੰਦਾ ਮਰੀਟੀ।
ਹਾਂਜੀ ਪ੍ਰਾਹੁਣਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭਾਈ ਛੋਟੇ ਪ੍ਰਾਹੁਣਾ ਸਾਹਿਬ ਆ ਤੇ ਇਹ ਦੋਹਾਂ ਦਾ ਨਾ ਬਾਈ ਪੰਗਾ ਹਰੇਕ ਬਲੌਗ 'ਚ ਪੈ ਜਾਂਦਾ। ਇਹ ਥੋੜਾ ਜਿਹਾ ਅਮੀਰ ਨੂੰ ਅਮਰੀਤ ਕਹਿ ਦਿੰਦੀ ਆ, ਉਹ ਸਾਲਾ ਜਦੇ ਗੱਲ ਚੱਕ ਲੈਂਦਾ ਹੈ, ਤਾਂ ਕਰਕੇ ਇਹਨਾਂ ਦਾ ਥੋੜਾ ਜਿਹਾ ਰੌਲਾ ਚੱਲਦਾ ਅਮਰੀਤ ਨੂੰ ਲੈ ਕੇ।
ਇਹ ਦੋਵੇਂ ਵੱਜ ਜਾਂਦੇ ਆ ਵਿੱਚ ਹੀ।
ਹਾਂ, ਆਹ ਚੱਕਰ।
ਚੱਲਦਾ ਲੱਗ ਰਹੇ।
ਤੇ
ਹੁਣ ਕਿੰਨੂੰ ਏਦਾਂ ਨਾ, ਇਹ ਬੁੜਾ ਹੋ ਗਿਆ, ਦੰਦ ਟੁੱਟ ਗਏ ਇਹਦੇ, ਇਹਦੇ ਬੋਲ ਨਹੀਂ ਹੁੰਦਾ ਇਹਦੇ।
Same to you.
ਉਹ ਤੇਰੀ।
ਹੈ ਨਾ ਕਿੰਨੂੰ?
ਹਾਂ, ਇਹ ਬੂੜਾ ਵੀ ਹੋਇਆ ਨਾ, ਬੂੜਾ ਤਾਂ ਹੈਗਾ।
ਹਾਂ।
ਬੂੜਾ।
ਕਿ ਮੇਰੇ ਆ ਗਏ, ਮੇਰੇ ਆਣ ਲੱਗ
ਹੁਣ ਨਹੀਂ ਆਣੇ।
ਅੱਗੇ ਦੇਖ ਲੈ। ਓਏ ਓਏ ਓਏ, ਸਾਡਾ ਬੂੜਾ ਹੋ ਗਿਆ। ਉਹ ਬੂੜਾ ਹੀ ਹੋ ਜਾ।
ਚਲੋ ਛੱਡੋ, ਓਏ ਛੱਡੋ। ਤੁਸੀਂ ਤਾਂ ਆਪਣਾ ਵਿਆਹ ਛੇੜ ਲਿਆ, ਹੁਣ ਬਾਕੀ ਦੀਆਂ ਗੱਲਾਂ ਵਿੱਚ ਰਹਿਣਗੀਆਂ।
ਲੜਨੇ ਬੈਠ ਗਏ।
ਨਾ ਹੁਣ ਵੀ ਮੀਟਿੰਗ ਕਾਹਦੀ ਹੋਈ ਹੁਣ?
ਮੀਟਿੰਗ ਜੀ ਹੁਣ ਭਾਈ ਸਾਡੇ ਮੇਨ ਮੈਂਬਰ ਜਿਹੜੇ ਬੈਠੇ ਆ, ਉਹ ਹੁਣ ਦੱਸੂਗੇ ਕਿਆ ਕੁਛ ਲੈ ਕੇ ਆਣਾ। ਮੰਮੀ, ਹੈਂ?
ਹਾਂ।
ਕਰੀ ਕੋਈ ਸਲਾਹ ਕੇ?
ਬਥੇਰਾ ਕੁਛ ਲਿਆਉਣਾ।
ਦੇਖੋ, ਸਲਾਹ ਗੱਲ ਆਏ ਆ ਵੀ ਕਈ ਵਾਰ ਹੁਣ ਜਿਹੜੀ ਬਲੌਗ ਦੇ ਵਿੱਚ ਕਈ ਵਾਰ ਸਲਾਹ ਕੋਈ ਨਹੀਂ ਯਾਦ ਆਉਂਦਾ ਕੰਮ, ਹਨਾ, ਕਈ ਵਾਰ ਹੋ ਜਾਂਦਾ।
ਮੈਂ ਭੁੱਲੇ ਜਾਂਦਾ ਵਿੱਚ।
ਹਾਂ, ਉਹ ਜੇ ਬਾਅਦ ਮਾ ਕੁਝ ਹੋਰ ਐਡ ਹੋ ਜਾਵੇ ਵਿੱਚ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਫਿਲਹਾਲ ਹੁਣ ਕਿਆ ਕਿਆ ਸੋਚਿਆ ਵਾ ਮਾਤਾ ਜੀ?
ਲਿਆਉਣੇ ਨੂੰ ਤਾਂ ਬਥੇਰਾ ਕੁਛ ਆ, ਜ਼ਿਆਦਾ ਸਾਡੇ।
ਹਾਂ।
ਇਹ ਤਾਂ ਕੱਪੜੇ ਲੈਣੇ ਆ। ਇੱਕ ਹਰਗੁਣ ਨੂੰ ਕੋਈ ਚੀਜ਼ ਲੈਣੀ ਆ, ਚਾਂਦੀ ਚੂੰਦੀ ਦੀ ਪਾਣਾ ਜੋ ਕੁਛ।
ਅੱਛਾ।
ਠੀਕ ਹੈ।
ਠੀਕ ਹੈ ਜੀ।
ਇੱਕ ਪੰਜੀਰੀ ਵੀ ਰਲਾਉਣੀ ਹੈ।
ਪੰਜੀਰੀ ਲਾਉਣੀ।
ਉਹ ਵੀ ਸਮਾਨ।
ਪੰਜੀਰੀ ਦਾ ਸਮਾਨ ਮੰਮੀ ਕਿਆ ਕਿਆ ਆਉਣਾ ਫਿਰ, ਜਿਹੜਾ ਆਮ ਆਪਾਂ?
ਪੰਜੀਰੀ, ਹਾਂ, ਪੰਜੀਰੀ ਦਾ ਆਮ ਜਿਹੜਾ ਛਿਲੇ ਵਿੱਚ ਬਣਾ ਕੇ ਦਿੰਦੇ ਨੇ ਪੰਜੀਰੀ, ਉਹਦਾ ਸਮਾਨ ਕਹਿ ਕੇ ਲੈਣਾ ਪੈਂਦਾ।
ਤੇ ਛਿਲੇ ਦਾ ਕਹਿ ਕੇ ਲਹਿਦਾ ਲੈਣਾ ਪੈਂਦਾ, ਠੀਕ ਆ।
ਆਮ
ਨਾ, ਉਹਨਾਂ ਨੂੰ ਪਤਾ ਹੈ ਦੁਕਾਨ ਵਾਲਿਆਂ ਨੂੰ।
ਉਹ ਦੁਕਾਨ ਦਾ ਪਤਾ ਹੁੰਦਾ।
ਬਖਤੌਰ ਨੇ ਆਪੇ ਬਣਾ ਦੇਣਾ।
ਆਪੇ ਬਣਾ ਦਿੰਦਾ ਬਈ ਇੰਨੀ।
ਹਾਂ, ਉਹਨੇ ਆਪੇ ਬਣਾ ਦੇਣਾ।
2 ਕਿਲੋ ਘੀ ਦੀ, 4 ਕਿਲੋ ਘੀ ਦੀ ਜਿੰਨੀ ਬਣਾਉਣੀ ਹੈ ਤੁਸੀਂ, ਉਹਨਾਂ ਆਪੇ ਦੱਸ ਦੇਣਾ।
5 ਕਿਲੋ ਘੀ ਦੀ ਤਾਂ ਬਣੂਗੀ।
ਜਿਹੜਾ ਉਹਨੇ ਆਪ ਉਹ ਕਰਨਾ ਏ ਵੀ ਜੇ ਉਹ ਆਮ ਖਾਣੀ ਹੈ ਕਿਸੇ ਨੇ, ਫਿਰ ਉਹ ਤਾਕਤ ਦੀ ਚੀਜ਼ਾਂ ਪਾ ਦੇਣੇ, ਫਿਰ ਦੂਜੀਆਂ ਚੀਜ਼ਾਂ ਨਹੀਂ ਪਾਉਂਦੇ ਕਰ।
ਜਿੱਦਾਂ ਗੁੰਦਾ ਵਗੈਰਾ ਇਹੋ ਜਿਹੀਆਂ ਚੀਜ਼ਾਂ ਨਹੀਂ ਪਾਉਂਦੇ।
ਨਹੀਂ, ਵੈਸੇ ਇਹ ਤਾਂ ਹੁਣ ਸਵਾ ਮਹੀਨਾ ਤਾਂ ਮੰਮੀ ਹੋਏ ਜਾਣਾ, ਕਿਉਂਕਿ ਮਾਸੀ ਨੇ ਬਣਾਈ ਵੀ ਉੱਥੇ ਨਾ, ਫਿਰ ਆਪਣੀ ਤਾਕਤ ਹੀ ਪਵਾ ਲਿਓ ਤੁਸੀਂ ਚੀਜ਼।
ਨਹੀਂ, ਤਾਕਤ ਉਹਦੇ ਚ ਤਾਂ ਤਾਕਤ ਦੀ ਵੀ ਹੁੰਦੀ ਹੈ, ਦੂਈ ਵੀ ਹੁੰਦੀ ਹੈ। ਤਾਕਤ ਦੇ ਚ ਜੀ ਬਦਾਮ ਹੁੰਦੇ, ਕਾਜੂ ਵਗੈਰਾ।
ਉਹੀ ਮੈਂ ਉਹੀ ਕਹਿੰਦੀ ਵੀ ਹੁਣ ਜਿਹੜਾ ਦੂਆ ਤਾਂ ਚੀਜ਼ ਦਾ ਤਾਂ ਉਹ ਤਾਂ ਮਾਸੀ ਨੇ ਲੜਾਏ ਦੇ
ਨਹੀਂ ਰੱਜੀ, ਫਿਰ ਆਏ ਨਾ ਸਿਆਲਾ ਹੀ ਹੈ ਗਾਹਾਂ, ਸਿਆਲਾ ਹੀ ਆ, ਖਾਓ ਜੇ ਕਰੂਗੀ ਮਾੜਾ ਮੋਟਾ ਜੀ ਪਵਾ ਦੂੰਗਾ ਥੋੜਾ ਬਹੁਤਾ ਸਮਾਨ, ਥੋੜਾ ਪਾ ਦੂੰਗੇ ਜਿਹੜੇ ਦੂਆ ਕਰਨਾ। ਘੱਟ ਪਵਾ ਦੂੰਗੇ।
ਇਹ ਵੀ ਭਾਈ ਸਾਰਾ
ਬਾਕੀ ਭਾਈ ਹਰਗੁਣ ਦੇ ਕੱਪੜੇ ਵੀ ਲੈਣੇ ਆ।
ਹਰ ਗੁਣ ਦੇ ਕੱਪੜੇ।
ਹਾਂ, ਹਰਗੁਣ ਦੇ ਵੀ ਕੱਪੜੇ ਲੈਣੇ ਭਾਈ। ਹੋਰ
ਕਰਨ ਦੇ ਹੋ ਗਏ।
ਹੈ।
ਕਰਨ ਦੇ ਵੀ ਹੋ ਗਏ, ਚੁੱਪ ਦੇ ਵੀ ਹੋ ਗਏ, ਉਹ ਵਿੱਚੇ ਆ ਗਏ ਸਾਰੇ, ਹਰਗੁਣ ਦੇ ਵੀ ਆ
ਘਰਦਿਆਂ ਦੇ ਵੀ ਹੋ ਗਏ ਹਨਾ।
ਘਰਦਿਆਂ ਦੇ ਵੀ ਹੋ ਗਏ।
ਉਹ ਵੀ ਹੋ ਗਏ।
ਤੇ ਮਤਲਬ ਹੁਣ
ਕੱਪੜੇ ਤਾਂ ਨਿਆਣੇ ਨੂੰ ਦਿੰਦੇ, ਸਿਆਣਿਆਂ ਨੂੰ ਥੋੜਾ ਦੇਣੇ।
ਨਹੀਂ, ਉਹਨਾਂ ਦੇ ਹੈਗਾ ਜੀ ਰਿਵਾਜ।
ਉਹਨਾਂ ਦੇ ਰਿਵਾਜ ਆ।
ਉਹਨਾਂ ਦੇ ਰਿਵਾਜ ਹੈਗਾ ਤੇ ਹਰੇਕ ਏਰੀਆ ਦਾ ਆਪਣਾ ਆਪਣਾ ਰਿਵਾਜ ਹੁੰਦਾ।
ਇੱਧਰ ਆਪਣੇ ਯਾਰ ਆਪਣੇ ਨਹੀਂ ਆ, ਉਹਨਾਂ ਦੇ ਰਿਵਾਜ ਹੈਗਾ, ਇਹ ਕਹਿੰਦੇ ਦਿੰਦੇ ਆ।
ਉਹਨਾਂ ਦੇ ਹੈਗਾ। ਤੇ ਹੁਣ ਜਿੱਦਾਂ ਆਪਣੇ ਸੰਧਾਰਿਆਂ ਦਾ ਰਿਵਾਜ ਸਾਡੇ ਵੱਲ ਹੈਗਾ।
ਐਦੀ ਗਿੰਨੂ ਨੇ ਨਵਾਂ ਪੰਗਾ ਛੇੜਦਾ ਮਾਮੇ ਨੂੰ, ਕਹਿੰਦੀ ਮਾਮਾ ਆ ਜਾ ਹੁਣੇ ਹੀ ਹੈ।
ਪਾਪਾ ਜੀ, ਆਪ ਟਾਂਕਾ ਜਾਣਾ ਪਹਿਲਾਂ।
ਤੰਗ ਕਰਦਾ ਹੈ।
ਤੂੰ ਨਰਮ
ਗੁਰਲੀਨ ਨੇ ਤਾਂ ਮੰਨ ਲਓ ਧੱਕੀ ਦਾ ਸੰਧਾਰਾ ਮੰਗਾਇਆ।
ਨਹੀਂ, ਚੱਲ ਕੋਈ ਗੱਲ
ਚੱਲ
ਨਾ ਵਧੀਆ ਮਹਾਰੀ ਆਪਣਾ
ਅਰੇ ਪਰਮਾਤਮਾ ਮੂੰਹ ਤੇ ਬੋਲ ਕਢਾਉਂਦਾ।
ਮੈਂ ਕਹੀ ਤਾਂ ਰਹਿਣ ਦੋ, ਰਹਿਣ ਦੋ, ਸਾਡਾ ਹੀ ਲੈਂਦੇ, ਰਹਿਣ ਦੋ, ਰਹਿਣ ਦੋ, ਨਾ ਹੀ ਰਹਿਣ ਦੇ।
ਕੋਈ ਨਾ।
ਨਹੀਂ, ਕੋਈ ਗੱਲ
ਭਾਈ ਮਹਾਰਾਜ ਕਹਿੰਦੇ ਤਾਈ ਹੁਕਮ ਤਾਂ ਭਾਈ।
ਇਹਨਾਂ ਰਿਕਾਰਡ ਕਰ ਕਰਕੇ ਮਾਮਾ ਕਾ ਲੈਣਾ, ਮਾਮਾ ਕਾ ਲੈਣਾ।
ਹੋਰ ਇਹਨੇ ਤਾਂ ਦੇਰ ਰਿਕਾਰਡਿੰਗ
ਪਾਈ ਗਈ, ਮੈਸੇਜ ਪਾਈ ਗਈ।
ਚੱਲ ਕੋਈ ਗੱਲ ਨਹੀਂ।
ਕੋਈ ਨਾ ਥੋੜਾ ਪੁੱਤ।
ਦੋ ਮਿੰਟ ਪਾਇਆ ਹੈ।
ਸਾਨੂੰ ਭਾਈ ਇਹ ਵੀ ਮੁੰਡਿਆਂ ਨਾਲ ਦੀ ਉਹ ਆ ਹੈਂ।
ਸੁਣ ਆ ਲੈ।
ਇਹ ਕਿਹੜਾ ਸਾਨੂੰ ਮੁੰਡਿਆਂ ਦਾ ਘੱਟ ਆ।
ਆ ਲੈ।
ਤੇ ਮਾਲਕ ਚਲੋ ਇਹਦੀ ਉਹ ਵਿਚਾਰੀ ਦੀ ਸੁਣ ਲਵੇ, ਇਹਨੂੰ ਵੀਰ ਦੇ ਦੇਵੇ ਗਾਹਾਂ ਨੂੰ ਹਨਾ। ਤੇ ਇਹ ਭਾਈ ਮਾਲਕ ਦੀ ਰਜ਼ਾ, ਇਹਦੇ ਮੂਹਰੇ ਕਹਿ ਲਓ ਵੀ ਬੰਦੇ ਦੇ ਹੱਥ ਇਹ ਚੀਜ਼ਾਂ ਹੈ ਨਹੀਂ। ਤਾਂ ਹੀ ਕਹਿੰਦੇ ਹੁੰਦੇ ਆ ਵੀ ਜਿਹੜੀਆਂ ਬੜੀਆਂ ਗੱਡੀਆਂ, ਉਹ ਕਹਿੰਦੇ ਭਾਈ ਚਲੋ ਮਾਲਕ ਨੇ ਫੇਰ ਵੀ ਕਿਰਪਾ ਕਰੀ ਵੀ ਆ, ਹੈਗੀ ਆ ਆਪਣੇ ਕੋਲ ਧੀ ਸਾਡੀ 1.25 ਲੱਖ ਦੀ, 1.25 ਕਰੋੜ ਦੀ ਆ। ਹੈਂ?
ਇਹ ਮੰਗੀ ਮੈਂ।
ਤੇ
ਮਹਿੰਗੀ ਹੈ ਤੇ ਮੇਰੀ ਮਾਸੀ ਦੀ ਕੁੜੀ ਹੈ।
ਕਹਿੰਦੀ ਤੇ ਮਹਿੰਗੀ ਆ ਮੈਂ।
ਮੇਰੀ ਮਾਸੀ ਦੀ
ਤੂੰ 1.25 ਕਰੋੜ ਦੀ ਪਹਿਲਾਂ ਤੂੰ ਐਂ ਦੱਸ।
ਤੇ ਮਹਿੰਗੀ ਆ।
ਉਹ ਕਹਿੰਦਾ ਹੈ ਤਾਂ ਮੇਰੀ ਮਾਸੀ ਦੀ ਕੁੜੀ ਆ ਤੂੰ।
ਹਾਂ, ਉਹ ਤਾਂ ਹੀ ਕਹਿੰਦੇ ਹੁੰਦੇ ਆ ਵੀ ਬੜੀਆਂ ਗੱਡੀਆਂ ਜਿਹੜੀਆਂ ਭਾਈ ਕਾਰਾਂ, ਉਹ ਤਾਂ ਹਰੇਕ ਦੇ ਘਰਾਂ ਆ ਜਾਂਦੀਆਂ ਹਨਾ। ਜਿਹੜੀਆਂ ਛੋਟੀਆਂ ਕਾਰਾਂ ਨਿਆਣੇ ਖੇਲਣੇ ਵਾਲੀਆਂ ਹਨਾ, ਉਹ ਕਿਸੇ ਕਿਸੇ ਦੇ ਘਰਾਂ ਹੀ ਹੁੰਦੀਆਂ, ਕਿਸਮਤ ਵਾਲੇ। ਇਹ ਬਾਈ ਸੱਚੀ ਗੱਲ ਆ ਇਹ ਹਨਾ। ਤੇ ਚਲੋ ਮਾਲਕ ਹਰੇਕ ਨੂੰ ਭਾਈ ਦੁੱਧ ਪੁੱਤ ਦੀ ਦਾਤ ਬਖਸ਼ੇ। ਤੇ ਹੁਣ ਭਾਈ ਚਾਰ ਬਟ ਹਾਂਜੀ।
ਮਾਮੂ ਜੀ, ਤੁਸੀਂ ਨੇ ਕਹਿੰਦੇ ਸੀਗੇ ਹੈ ਆ ਮੁੰਡੇ ਦੇ ਵਿੱਚ ਚ ਬੜੇ ਟੇਜ ਹੋ ਗਈ।
ਹੈਂ?
ਹਾਂ ਹਾਂ।
ਤੁਸੀਂ ਕਹਿੰਦੇ ਸੀਗੇ ਹੈ ਕੁੜੀਆਂ, ਇਹ ਮੁੰਡਾ ਨਹੀਂ ਹੈ, ਹੈਂ, ਮੁੰਡੇ ਦੇ ਤੇਜ ਮੈਂ ਟੇਜ ਹੋ ਗਈ।
ਹਾਂ ਹਾਂ, ਤੇਜ਼ ਹੋ ਗਈ, ਤੇਜ਼ ਹੋ ਗਈ।
ਸੌਰੀ ਹੋ ਗਿਆ। ਜੇ ਪਿੱਛੇ ਕਿਆ?
ਚੁੱਪ ਚੁੱਪ ਕਰੋ ਤੁਸੀਂ।
ਇੱਕ ਤਾਂ ਸਾਡਾ ਅੱਧਾ ਵਲੌਗ ਇਹਨਾਂ ਨੂੰ ਚੁੱਪ ਕਰਾਉਂਦੇ ਨੇ।
ਉਹ 2 ਮਿੰਟ ਮੂੰਹ 'ਚ ਕੱਪੜੇ ਦੇ ਲਓ, ਦੋ ਜਣੇ ਚੁੱਪ ਹੋ ਜਾਓ।
ਚੁੱਪ ਕਰ ਜਾਓ ਤੁਸੀਂ, ਕਿਉਂ ਜੀ?
ਤੁਹਾਨੂੰ ਦੇਵਾਂਗੇ ਮੌਕਾ, ਕਾਂਗਰਸ ਪਾਰਟੀ ਵੀ ਆਊਗੀ।
ਬਹੁਤ ਔਖਾ ਟਾਈਮ ਕਢਾਇਆ ਭਾਈ ਇਹਨਾਂ ਤੇ ਫੋਨ ਕਰ ਕਰਕੇ। ਦੇਖੀ ਦੇਖੀ ਪੁੱਤ, ਮੈਂ ਕਿਹਾ ਭਾਈ ਆਓ ਵੀ ਕਰਦੇ ਆ ਫਿਰ ਸਲਾਹ।
ਨਹੀਂ, ਹੁਣ ਰੱਖਿਆ ਕਰਦਾ ਹੈ ਫਿਰ?
ਹੁਣ ਦੇਖਦੇ ਆ ਜੀ, ਹੁਣ ਇੱਕ ਅੱਧੇ ਦਿਨ ਚ ਜਾਂਦੇ ਆ ਰੋਪੜ ਨੂੰ, ਫਿਰ ਲਿਆਂਦੇ ਸਮਾਨ ਸਮੂਨ ਖਰੀਦ ਕੇ। ਰੱਖਿਆ ਪਤਾ ਹੁਣ ਤੁਹਾਨੂੰ ਪਤਾ ਲੱਗੇ ਜਾਣਾ ਕੱਲੀ ਕੱਲੀ ਵੀਡੀਓ ਦਾ ਵੀ ਅੱਜ ਆਹ ਲੈ ਲਿਆ, ਅੱਜ ਆਹ ਲੈ ਲਿਆ, ਕੱਲ ਨੂੰ ਜਾਣਾ ਐਕਣਾ ਹਨਾ ਭਾਈ। ਤੇ ਦੇਖਦੇ ਆ ਹੁਣ ਬਾਕੀ। ਹਾਂ,
ਬੋਲ ਕੇ ਦਿਖਾਵਾਂ।
ਬੋਲ ਲਾ, ਬੋਲ ਲਾ। ਹਾਂ, ਦਾ ਦਾ ਦਾ।
ਜਾ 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 ਜਾ।
ਦੀਵਾਲੀ ਦੀਦੀ ਵਧੀਆ ਲੰਘੀ ਫਿਰ?
ਹਾਂ, ਵਧੀਆ ਲੰਘੀ।
ਮਜ਼ਾ ਆ ਗਿਆ ਦੀਵਾਲੀ ਚ।
ਅੱਛਾ, ਠੀਕ।
ਪਾਪਾ
ਕਹਿੰਦੀ ਅੱਜ ਦੀਵਾਲੀ, ਕਹਿੰਦੀ ਅੱਜ ਦੀਵਾਲੀ ਕਹਿੰਦੀ ਖਤਮ। ਮੈਂ ਕਿਹਾ ਹੋਰ? ਮੈਂ ਕਿਹਾ ਅੱਜ ਦੀਵਾਲੀ ਖਤਮ, ਮੈਂ ਕਿਹਾ ਕੱਲ ਨੂੰ ਦੀਵਾਲਾ ਹੈ। ਕਹਿੰਦੀ ਉਹ ਕਿਆ ਹੁੰਦਾ ਹੈ? ਮੈਂ ਕਿਹਾ ਜਿਹੜਾ ਤੁਸੀਂ ਬੰਬਾਂ 'ਚ ਫੂਕੇ।
ਮੰਮਾ ਜੀ, ਮੰਮਾ।
ਮੈਂ ਕਿਹਾ ਉਹਨੂੰ ਦੁਬਾਰਾ ਕਿਹਾ।
ਦੂਏ ਦਿਨ ਬੰਦਾ ਦੇਖਦਾ ਵੀ ਯਾਰ ਇੰਨੇ ਦੇ ਪਟਾਕੇ ਫੂਕ ਹੋ ਗਏ।
ਮੰਮਾ ਜੀ, ਟੱਫੀ ਬਾਰੇ ਦੱਸੋ ਗੱਲ।
ਆਹੋ, ਮੈਂ ਦੇਖ ਲਿਆ ਟੱਫੀ ਤੁਹਾਡਾ ਸਟੇਟਸਾਂ 'ਚ।
ਟੱਫੀ ਲਾਈ ਹੋਈ ਆ ਪਾਪਾ ਨੇ
ਉਹ ਇਹਨਾਂ ਦਾ ਭਾਈ ਡੌਗੀ ਆ ਛੋਟਾ ਜਿਹਾ, ਚੱਕਰੀ ਚੱਲਦੀ ਚੱਲਦੀ ਸਾਲਾ ਚੱਕ ਕੇ ਮੂੰਹ 'ਚ ਭੱਜ ਗਿਆ। ਇਹ ਟੱਪਦਾ ਫਿਰੇ ਹੈ।
ਵਰਦੀ ਵਰਦੀ।
ਹੋਰ ਬਾਲਦੀ ਬਾਲਦੀ ਚੱਕਰੀ ਚੱਕ ਲੈ ਗਿਆ ਮੂੰਹ ਚ ਪਾ ਕੇ।
ਉਹ ਬੰਬਾ ਅਨਾਰ ਕੰਧ ਪਰ ਚੱਲਦਾ ਤਾ, ਛਾਲਾਂ ਮਾਰ ਮਾਰ ਉਹਨੂੰ ਫੜਨੇ ਨੂੰ ਫਿਰਦਾ ਤਾ। ਉਹਨੂੰ ਆਈ ਨਹੀਂ ਪਤਾ ਕਿ ਮੇਰਾ ਵਾਲ ਇੱਕ ਨਹੀਂ।
ਮੂੰਹ ਜਲ ਗਿਆ।
ਇਹਨੂੰ ਫੁੱਲ ਝੜੀ ਨਹੀਂ ਚਲਾਉਣ ਦੇ ਰਾਤੀ।
ਫੇਰ ਦੁਬਾਰਾ ਫੇਰ ਦੂਈਆਂ ਚੱਕੀਆਂ ਨੂੰ ਵੀ ਫੜਨੇ ਨੂੰ ਫਿਰੇ।
ਫੁੱਲਝੜੀ, ਫੁੱਲਝੜੀ, ਫੁੱਲਝੜੀ ਦੱਸ ਦੋ।
ਵਾਲ ਸਾਰੇ ਜਲ ਜਾਣੇ, ਇਹਨੂੰ ਦੱਸਦੀ।
ਜੀ ਚਾਬੀਆਂ ਰੱਖ ਲਈਆਂ ਤੇ ਆਪਣੀਆਂ ਘਰ ਦੀਆਂ।
ਹੋਰ ਹੋਰ।
ਹਾਂ, ਆਹ ਤਾਂ ਦੂਆ।
ਇਹ ਪੁਰਾਣੀ ਬੁੜੀਆਂ ਵਾਲਾ ਕੰਮ ਆ ਗਿਆ।
ਆਹ ਦੇਖੋ ਜੀ, ਲੈ।
ਲੜੂਗਾ ਵਾਲੀ।
ਇਹ ਬਾਈ।
ਭਾਈ।
ਮੈਂ ਪਰਸ ਲਿਆਉਣਾ ਭੁੱਲ ਗਈ।
ਮੈਂ ਵੀ ਕਹਾਂ ਮੁੱਠੀ ਜੀ ਮੈਂ ਕਿਆ ਹੈ ਕਰੀ ਜਾਂਦੀ ਕਦੀ, ਆਏ ਨਹੀਂ ਪਤਾ ਵੀ ਚਾਬੀਆਂ ਬੰਨੀਆਂ ਘਰ ਦੀਆਂ। ਅੱਛਾ, ਪਰਸ ਨਹੀਂ ਲਿਆਂਦਾ।
ਹਾਂ, ਇਹ ਤਾਂ ਮਿਹਨਤੀ।
ਠੀਕ ਆ।
ਇਹ ਤਾਂ ਮਿਹਨਤੀ ਆ।
ਇਹਦੇ ਬਾਅਦ ਤੋਂ ਅੱਗੇ ਬਾਹਰ ਬੈਠੇ ਰਹੋਗੇ।
ਇਹ ਬਾਈ ਅੱਗੇ ਅੱਗੇ ਦੇਖ।
ਅਸੀਂ ਸੜਕ ਮਰੇ ਖੜੇ ਨੇ।
ਅੱਛਾ, ਗੇੜ ਦੀਆਂ।
ਉਹ ਇੱਕ ਵਾਰ ਭੁੱਲ ਲਈ ਤੇ ਗਏ, ਉਹ ਉੱਥੇ ਫੜਾ ਕੇ ਆਇਆ ਮੈਂ ਜਾ ਕੇ।
ਵੇ ਮੁੜ ਕੇ ਆਇਆ, ਉਹ ਪੁਲ ਟੱਪ ਗਿਆ, ਕਹਿੰਦੀ ਮੈਂ ਕਿਹਾ ਚਾਬੀ, ਕਹਿੰਦੀ ਚਾਬੀ ਤਾਂ ਉੱਥੇ ਪਈ ਆ, ਘਰੀ ਵਿੱਚ ਪਈ।
ਹੋ ਜਾਂਦਾ।
ਇਹਦੇ ਵਧੇ ਗਿਆ।
ਇਹ ਵੀ ਭਾਈ ਦੇਖ ਲਓ, ਪੁਰਾਣੇ ਜ਼ਮਾਨੇ 'ਚ ਮਾਤਾ ਜਿਹੜੀਆਂ ਜਿੱਦਾਂ ਹੁਣ ਮੰਮੀ ਰਹਿੰਦੀ ਉਮਰ ਦੀਆਂ, ਉਹ ਇੱਕਣ ਹੀ ਭਾਈ ਬੰਨ੍ਹ ਕੇ ਰੱਖਦੀਆਂ ਨਾਲ, ਹਨਾ। ਇਹ ਠੀਕ ਆ ਨਾ ਕਿਤੇ ਭੁੱਲੇ, ਕਿਉਂਕਿ ਚੁੰਨੀ ਬਗੈਰ ਅਗਲਾ ਉੱਠ ਨਹੀਂ ਸਕਦਾ, ਜਾ ਨਹੀਂ ਸਕਦਾ।
ਚੁੰਨੀ ਨੂੰ ਗੱਠ ਦੇ।
ਚੁੰਨੀ ਨੂੰ ਗੱਠ ਦੇ ਲੈਣੀ ਕਿ ਨਹੀਂ ਪਾਪਾ ਜੀ?
ਚੁੰਨੀ ਜਾਊਗੀ ਤੇ ਚਾਬੀ ਰਹੂਗੀ ਕਿਆ?
ਹਾਂ, ਚਾਬੀ ਨਾਲ।
ਹੋਰ ਚੁੰਨੀ ਤਾਂ ਚੱਕਣੀ ਓ ਪੈਣੀ, ਨਾਲ ਚਾਬੀ ਵੀ ਜਾਊ।
ਨਹੀਂ, ਇਹ ਵੀ ਗੱਲ ਜ਼ਰੂਰੀ ਹੈ ਭਾਈ। ਲੈ ਦੀਦੀ, ਬੰਨ੍ਹ ਲਾ ਦੁਬਾਰਾ ਤੇ ਇੱਥੇ ਨਾ ਭੁੱਲ ਜੀ।
ਭਾਜੀ ਨੂੰ ਹੀ ਗਾਲਾਂ ਕੱਢਣੀਆਂ ਜੇ ਦੀਦੀ ਭੁੱਲ ਗਈ ਤਾਂ।
ਕਿਤੇ ਕਹੇ ਰੋੜੇ ਜੋਗੇ ਨੇ।
ਤੇ ਆਪੇ ਦੇਣ ਜਾਊਗਾ ਮਗਰ।
ਵਾਹਿਗੁਰੂ।
ਮੈਂ ਕਹਿ ਰਿਹਾ, ਮੈਂ ਕਿਹਾ ਇਹਨੇ ਖਲਾਈ ਤੀ ਤਾਂ ਹੀ।
ਹਾਂ, ਹੋਰ ਕਿਆ। ਹਾਂਜੀ।
ਇਹ ਗੁੜਗੁੜ।
ਪਹਿਲਾਂ ਤਾਂ ਹੈ ਕਿ ਮੇਰੇ ਯਾਦ ਨਹੀਂ ਰਹਿੰਦਾ ਚੱਕਾ, ਜੇ ਮੈਂ ਲੈ ਆਵਾਂ ਫਿਰ ਮੈਂ ਉੱਥੇ ਹੀ ਭੁੱਲ ਜਾਂਦੀ।
ਇੱਧਰ ਦੇਖੀ ਇਹਦਾ ਕੰਮ ਦੇਖੀ, ਆ ਦੇਖੀ ਇਹਦਾ ਕੰਮ।
ਉਹ ਤਾਂ ਅੱਖ ਮਹੀਨਾ ਉਂਗਲੀ ਕੱਟਦੀ ਮੈਂ ਦੇਖ ਤਾਂ ਸਹੀ। ਇਹਨੇ ਮੰਮੀ ਤੇਰਾ ਟੌਪ ਜਿਹਾ ਤੋੜ ਦੇਣਾ ਜੇ ਇਹਦੇ ਹੱਥ ਆ ਗਿਆ।
ਦੇਖੀ ਇਹਦਾ ਕੰਮ ਦੇਖੀ, ਤੇ ਮੈਂ ਕਹਾ ਲੈ ਕੇ ਨਾ ਐ ਕਰਦਾ, ਐ ਚੁੰਨੀ ਨੂੰ।
ਇਹਦਾ ਬਾਈ ਹੁਣ ਬਹੁਤ ਤੇਜ਼ ਹੋ ਗਿਆ।
ਬਹੁਤ ਖਰਾਬ ਹੋ ਗਿਆ।
ਟੂਟੀ ਹੋ ਗਿਆ, ਟੂਟੀ ਪੂਰਾ।
ਇੰਨਾ ਤੇਜ਼ ਆ ਨਾ ਹੁਣ ਗਾਹਾਂ ਗਾਹਾਂ ਬਸ ਹੁਣ ਰੁੜਨੇ ਦੀ ਤਿਆਰੀ ਜੀ ਹੋ ਗਈ, ਰੁੜਨ ਲੱਗ ਗਿਆ ਥੋੜਾ ਥੋੜਾ।
ਇਹ ਚੱਪਲ ਲੱਗੇ ਕਹਿੰਦੇ।
ਹੁਣ ਅਸੀਂ ਨਾ ਇਹ ਲੱਤ ਨੂੰ ਪਾ ਕੇ ਬੰਨ੍ਹ ਕੇ ਚੁੰਨੀ, ਉਹ ਡਾਈਨਿੰਗ ਟੇਬਲ ਦੇ ਉਹਦੇ ਕਾ ਬੰਦੇ ਕਰਨਾ ਵੀ ਲਈ ਜਾ ਕੀੜੇ ਇੰਨੀ ਕੁ ਜਗ੍ਹਾ 'ਚ ਹੈ, ਫੇਰ ਲੋਟ ਆਉਣਾ ਇਹਨੇ।
ਇਹਦਾ ਚੀਕਾਂ ਮਾਰ ਜਾਏਗਾ ਨਹੀਂ, ਮੈਨੂੰ ਖੋਲ ਦੇ ਮੈਂ।
ਕਾਈ ਹੋਏਗਾ ਨਹੀਂ।
ਜਿੱਦਾਂ ਮਾਰੇ ਕਰਦਾ ਤਾਂ ਇੱਕਣਾ।
ਰਵੀ ਕਿ ਤਰਨ?
ਤਰਨ ਤਰਨ। ਸਾਡੇ ਭਾਈ ਮਕਾਨ ਨੂੰ ਦੀਦੀ ਹੋ ਗਿਆ ਰੰਗ?
ਹਾਂ।
ਠੀਕ ਆ।
ਚੱਲ ਉੱਪੜੋ ਪੁੱਤ।
ਕਹਿਣਾ ਪੁੱਤ, ਬਸ ਮੇਨ ਗੇਟ ਰਹਿ ਗਿਆ ਇੱਕ।
ਲੋਪਰ ਕਹਿੰਦਾ ਫਿਰ ਕਵੇ ਕਹਿੰਦਾ।
ਇੱਕ ਮੇਨ ਗੇਟ ਰਹਿ ਗਿਆ ਤੇ ਇੱਕ ਬਾਹਰਲੀ ਕੰਧ ਰਹਿ ਗਈ। ਉਹ ਕਹਿੰਦੇ ਨੇ ਦੀਵਾਲੀ ਦੇ ਬਾਅਦ ਕਰਕੇ ਆਉਂਗੇ, ਕੰਮ ਜ਼ਿਆਦਾ ਤਾਂ।
ਕਹਿੰਦਾ ਅਸੀਂ ਕਰਾਇਆ ਤਾਂ ਅਸੀਂ ਦੀਵਾਲੀ ਕਰਕੇ ਤਾਂ।
ਨਹੀਂ ਨਹੀਂ, ਅੰਦਰ ਸਾਰਾ
ਨਹੀਂ, ਬਾਹਰਲੇ ਕਰੰਟ ਕਰ ਗਿਆ।
ਅੱਛਾ ਜੀ।
ਜਿਹੜੀ ਬਾਹਰਲੀ ਸਾਈਡ ਆ ਪਰਾਂ ਨੂੰ ਉਹ ਰਹਿ ਗਿਆ।
ਬਗਲ। ਬਗਲ ਰਹਿ ਗਿਆ।
ਬਗਲ ਸਾਰਾ ਕਰਤਾ ਬਾਹਰ ਤੇ ਵੀ ਅੰਦਰ ਤੇ ਵੀ, ਜਿਹੜੀ ਸਾਈਡ ਪਰ ਪਿੱਛੇ
ਬਗਲ ਰਹਿ ਗਿਆ।
ਸਾਈਡ ਵਾਲੀ ਰਹਿ ਗਈ, ਪਿੱਛੇ ਵਾਲੀ, ਇੱਧਰ ਵਾਲੀ।
ਨਾ ਦਿਖਦੇ ਹੁੰਦੀ।
ਅੱਛਾ ਅੱਛਾ।
ਉਹ ਰਹਿੰਦੀ ਬਸ ਇੱਕ।
ਉਹ ਲੰਬੀ ਕੰਧ
ਸਾਈਡ ਰਹਿੰਦਾ ਏ।
ਮੇਨ ਗੇਟ ਰਹਿ ਗਿਆ ਬਸ।
ਠੀਕ ਆ।
ਮੇਨ ਗੇਟ ਥੋੜਾ ਸੀ ਤਾਂ ਵੀ ਉਹ ਕਰ ਲਿਆ, ਥੋੜਾ ਸਮਾਇਆ ਹੋਇਆ ਵਾ, ਉਹ ਹੇਠਾਂ ਨੂੰ ਝੁਕ ਗਿਆ, ਜ਼ਿਆਦਾ ਭਾਰੀ ਆ ਨਾ ਗੇਟ, ਉਹ ਲੱਗਦਾ ਨਹੀਂ। ਅਸੀਂ ਕਿਹਾ ਚਲ ਉੱਪਰ ਤੇ ਮੈਂ ਉਹ ਕਰਕੇ ਢੇੜ ਕੇ ਵੀ ਉੱਚਾ ਚੱਕ ਲੂੰਗੇ, ਫਿਰ ਕਰੂੰਗੇ ਉਹਨੂੰ ਸੈੱਟ।
ਭਾਈ ਹਜੇ ਜੀਜੇ ਦਾ ਕੰਮ ਕਰਨਾ, ਟੈਲਾਂ ਲੈ ਕੇ ਆਉਣੀਆਂ ਹੈ। ਕਦ ਜਾਣਾ ਜੀ ਫਿਰ?
ਦੇਖਦੇ ਹਾਂ ਨਾ, ਕੁੜੀ ਦੇ ਕੱਪੜੇ ਤੇ ਲੈ ਲਾ ਆਪਣੀ ਤੇ ਵਿਹਲਾ ਹੋਣਾ।
ਉਹ ਚੱਲ ਕੱਪੜੇ ਲੈਣ।
ਇਹ ਤਾਂ ਚੱਲੀ ਹੋ ਜਾਣਾ।
ਮੋਹਰੀਆਂ 5-10 ਟੈਲਾਂ ਆਈਆਂ, ਇੱਥੇ ਮਿਲਦੀਆਂ ਨਹੀਂ।
ਮਾਮੂ ਜੀ।
ਉੱਪਰ ਤੇ ਗਿਰ ਗਈਆਂ ਨਾ।
ਮੈਂ ਤਾਂ ਕਹਿੰਦੀ ਮਿਲ ਜੂਗੀ।
ਉਹ ਨਹੀਂ ਮਿਲੀਆਂ ਜੀ ਉਹ।
ਧਨਾਸ ਮਿਲ ਜਾਂਦੀ, ਮੰਗਾ ਨਹੀਂ ਆਉਣੀ।
ਉਹ ਮਿਲਾ ਦਿੰਦੇ, ਮਾੜਾ ਮੋਟਾ ਫਰਕ ਹੋਵੇ ਮਿਲਾ ਦਿੰਦੇ, ਮੈਂ ਵੀ ਫਰਕ ਮਾੜਾ ਮੋਟਾ
ਉਹ ਮੰਗਾ ਦਿੰਦੇ ਆ।
ਨਹੀਂ, ਧਨਾਸ ਵਾਲੇ ਕੋਲ ਮਿਲਦਾ ਉੱਥੇ ਵਾਧੂ ਟਾਈਮ।
ਮਾੜਾ ਮੋਟਾ ਫਰਕ ਚੱਲ ਜਾਂਦਾ, ਵੈਸੇ ਤਾਂ ਉਹ ਕਰ ਦਿੰਦੇ ਆ।
ਇੱਕ ਤਾਂ ਲਗਾਉਂਦੇ ਜਿਹੜੇ ਪਤਾ ਨਹੀਂ ਕਿਵੇਂ ਆ। ਆਹ ਛਿੰਦੇ ਨੇ ਹੁਣ ਅਜੇ 2-3 ਸਾਲ ਹੋਏ ਆ, ਇਹਦੀਆਂ ਸਾਰੀਆਂ ਹੀ ਗਿਰਨ ਲੱਗ ਗਈਆਂ।
ਉਹ ਮੈਨੂੰ ਮੈਨੂੰ ਜਿੱਥੇ ਤੱਕ ਲੱਗਦਾ ਨਾ ਇਹ ਜੀ ਤੁਹਾਡੇ ਵਾਲਾ ਰੇਤਾ ਉਹ ਆ।
ਸੀਮੈਂਟ ਮਾੜੇ ਆਉਂਦੇ।
ਉਹ ਤਾਂ ਭਈਏ ਆ ਨਾ, ਇਹ ਟਾਇਲ ਲਾਣੀ, ਅੱਧੇ ਨੂੰ ਮਸਾਲਾ ਲਾਉਂਦੇ, ਅੱਧੇ ਨੂੰ ਲਾਉਂਦੇ ਨਹੀਂ, ਅੱਧਾ ਲਾਈ ਜਾਂਦੇ ਆ, ਹਵਾ ਪੈਂਦੀ ਆ।
ਨਹੀਂ, ਜਿੱਥੇ ਤਾਂ ਬੰਦਾ ਗੌਰ ਰੱਖਦਾ ਏ, ਉੱਥੇ ਤਾਂ ਇਹ ਸਹੀ ਢੰਗ ਸਿਰ ਲਗਾਉਂਦੇ ਆ। ਸਾਡੀਆਂ ਨਾ ਨੀਚੇ ਵਾਲੀਆਂ ਸਾਰੀਆਂ ਆਹ ਜਿਹੜੀ ਪੌੜੀ ਦਾ ਪੱਥਰ ਆ, ਉਹ ਐਨ ਸਹੀ ਲੱਗਿਆ ਹੋਇਆ ਏ। ਜਿਹੜੀ ਉੱਪਰਲੀ ਪੌੜੀ ਦਾ ਪੱਥਰ ਆ ਨਾ, ਟੌਪ ਤੇ ਜਾਂਦੀ ਜਿਹੜੀ ਪੌੜੀ, ਉਹ ਸਾਰਾ ਜਦ ਉਹ ਕਰਦੇ ਆ ਨਾ ਕਿਸੇ
ਉਹਦੇ ਕੋਲ ਡੰਡਾ ਮਾਰ ਏਦਾਂ, ਜਿਹੜੀ ਖਾਲੀ ਆ, ਟਕ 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 ਬੋਲਦੀ।
ਬੋਲਦੀ ਐ।
ਇਹ ਤਾਂ ਇਹ ਡਿੱਗਦੀਆਂ। ਉਹਦੀ ਇੱਕ ਸਾਈਡ ਤੇ ਮਸਾਲਾ ਲਾਣਾ ਐ, ਝਪੇੜੀ ਜਾਣੀ, ਮਸਾਲਾ ਲਾਣਾ ਤੇ ਥੱਲੇ ਵਾਲੀ ਸਾਈਡ ਖਾਲੀ ਜਾਣੀ।
ਆਹੋ, ਜਿੱਥੇ ਜਿੱਥੇ ਗੌਰ ਹੁੰਦੀ ਹੈ ਥੱਲੇ,
ਉੱਥੇ ਸਹੀ ਰੱਖਦੇ ਆ।
ਜਿੰਨਾ ਵਾਲਾ ਥੱਲੇ ਫਰੰਟ ਸਾਡਾ ਐਨ ਠੋਸ ਹੈ। ਉੱਪਰ ਕਹਿੰਦਾ ਕਿਹੜਾ ਆਉਂਦਾ, ਲਾ ਦੋ ਫਟਾਫਟ।
ਉਹੀ ਬਈ ਜਿੱਥੇ ਅਗਲੇ ਨੇ ਉੱਥੇ ਉਹੀ ਕੰਮ ਕਰਨਾ ਇਹਨਾਂ ਨੇ।
ਵੀ ਉੱਪਰ ਕਿਹੜੇ ਨੇ ਚੜ੍ਹਨਾ ਇੰਨੀ ਛੇਤੀ?
ਫਿਰ ਆਇਆ ਤੇ ਇੱਕ ਵਾਰ ਥੋੜੇ ਪੈਸੇ ਰਹਿੰਦੇ ਤੇ ਫਿਰ ਆਇਆ ਲੈਣ। ਮੈਂ ਕਿਹਾ ਤੇਰੇ ਟੈਲਾਂ ਦੇਖ ਲੈ ਕਿਵੇਂ ਬੋਲਦੀਆਂ। ਮੈਂ ਕਿਹਾ ਤੂੰ ਖਾਲੀ ਛੱਡਿਆ ਹੋਇਆ ਸਾਰਾ। ਫਟਾਫਟ ਭੱਜ ਗਿਆ ਫਿਰ। ਮੈਂ ਕਿਹਾ ਦੁਬਾਰਾ ਕਰਕੇ ਜਾਈਂ ਨਾ।
ਠੀਕ ਹੈ।
ਖੜਿਆ।
ਉਹ ਹੈ ਏਦਾਂ ਹੀ ਆ ਅਸਲ ਵਿੱਚ ਨਾ, ਜਿਹਤੇ ਅਸੀਂ ਆਹ ਟਾਇਲ ਲਵਾਈ ਤੀ, ਉਹਨੇ ਜਦੋਂ ਟਾਇਲ ਲਾਈ ਨਾ ਜੀ, ਉਹ ਦੂਏ ਦਿਨ ਇਹ ਕਹਿੰਦਾ ਇੱਥੇ, ਕਹਿੰਦਾ ਟਰੈਕਟਰ ਖੜਾ ਦੋ, ਆਹ ਜਿਹੜਾ ਜਿੱਥੇ ਆਪਣਾ ਫਰਿੱਜ ਪਿਆ, ਕਹਿੰਦਾ ਟਰੈਕਟਰ ਚੜਾਓ। ਮੈਂ ਕਿਹਾ ਉਹ ਟੁੱਟਣ ਟੱਟਣ ਦਾ ਇਹਨਾਂ ਦਾ, ਮੈਂ ਕਿਹਾ ਕਿੱਦਾਂ ਵੀ ਹੁੰਦਾ ਸਿਸਟਮ ਜੇ ਆਪਾਂ ਟਰੈਕਟਰ ਲਾ ਦਈਏ ਉਰੇ? ਕਹਿੰਦਾ ਲਿਆਓ ਜੀ। ਮੈਂ ਕਿਹਾ ਯਾਰ ਤੇਰਾ ਦਿਮਾਗ ਠੀਕ ਆ, ਮੈਂ ਤਾਂ ਉਈਓ ਕਿਹਾ ਤਾਂ, ਮੈਂ ਕਿਹਾ ਇਹ ਸੱਚੀ ਓ ਲੱਗ ਗਿਆ ਕਹਿਣ। ਕਹਿੰਦਾ ਲਾਓ, ਕਹਿੰਦਾ ਮੈਂ ਉਰੀ ਬੈਠਾ, ਜੇ ਟੁੱਟ ਗਈਆਂ ਮੈਂ ਫ੍ਰੀ ਲਾ ਕੇ।
ਸਾਡੀ ਜਿਹੜੀ ਵਿਹੜੇ ਦੀ ਟਾਇਲ ਆ, ਇਹ ਸਾਡੇ ਪਿੰਡ ਦੇ ਮਿਸਤਰੀ ਨੇ ਲਗਾਈ ਹੋਈ ਆ, ਵਧੀਆ ਲੱਗੀਆਂ ਹੋਈਆਂ ਇਹ। ਸਾਡੇ ਟਰੈਕਟਰ ਗਿਆ, ਸਾਰਾ ਕੁਝ ਉੱਥੇ ਹੀ ਖੜਦਾ ਸਾਡਾ, ਜਿਵੇਂ ਹੁਣ ਭਰੀ ਵੀ ਚੀਜ਼ ਆਉਂਦੀ ਆ, ਫਿਰ ਘਰਾਂ ਹੀ ਖੜਦੀ ਆ।
ਉਹ ਤਾਂ ਦੀਦੀ ਟਾਇਲ ਫੇਰ ਵੀ ਵਿਹੜੇ ਵਾਲੀ ਆ।
ਉਹ ਤਾਂ ਠੋਸ ਹੈ ਪੱਕੀ।
ਆਪਣੇ ਤਾਂ ਆਹੀ ਟਾਇਲ ਉੱਥੇ ਲੱਗੀ ਵੀ ਨਾ, ਦੇਖ ਲਾ ਮੈਂ ਟਰੈਕਟਰ ਚੜਾਤਾ, ਮੈਂ ਕਿਹਾ ਦੇਖੀ ਜਾਊਂਗੀ। ਦੇਖ ਲਾ, ਉਹ ਕਹਿੰਦਾ ਜੇ ਟੁੱਟ ਗਈ ਮੈਂ ਲਾ ਕੇ ਜਾਊਂ। ਉਹ ਕਹਿੰਦਾ ਟਾਇਲ ਜੇ ਥੱਲੇ ਤੇ ਖਾਲੀ ਆ ਤਾਂ
ਕਦੇ ਟੁੱਟਦੀਆਂ, ਜੇ ਇੱਕ ਬਰੋਬਰ ਸੀਮੈਂਟ ਲੱਗਿਆ ਫਿਰ ਨਹੀਂ ਟੁੱਟਦੀਆਂ।
ਨਾਲੇ ਦੇਖ ਲਓ, 20 ਕੁਆਂਟਲ ਦਾ ਟਰੈਕਟਰ ਹੁੰਦਾ, ਪਰ ਦੇਖ ਲਓ ਤੁਸੀਂ।
ਦੇ ਹੈ ਕਿਆ ਕਰਦੇ?
ਓਏ।
ਦੇਖ ਲੈ ਗਿੰਨੂ ਕੋਈ।
ਆਂਦੇ ਕਲੱਚ ਦੀ ਤਾਰ ਟੁੱਟ ਗਈ ਮੋਟਰਸਾਈਕਲ ਦੀ। ਮੈਂ ਬਲਾ ਚੱਲ ਪਾਉਣ ਲੱਗਾ, ਚਾਬੀ ਛੱਡਤੀ ਮੈਂ ਵਿੱਚ ਹੀ। ਮੈਂ ਚਲ ਗਿਆ ਦੁਕਾਨ ਵਾਲੇ ਕੋਲ, ਨਹੀਂ ਗਿੰਨੂ ਆਈ ਨੱਠੀ, "ਪਾਪਾ, ਪਾਪਾ, ਮੈਂ ਚਾਬੀ ਲੁਕੋ ਕੇ ਖੜੀ, ਛੇਤੀ ਆ ਜਾ।"
ਏਦਾਂ ਹੀ ਕਰਦੀ ਆ। ਅਸੀਂ ਗਏ ਦੀਦੀ ਨੂੰ ਦਵਾਈ ਦੇਣ, ਇਹ ਦਵਾਈ ਲੈਣ ਚਲੇ ਗਿਆ ਸਟੋਰ ਵਿੱਚੋਂ, ਮੇਰੀ ਦਵਾਈ ਲੈਣੀ ਤੀ।
ਹਾਂ।
ਫੇਰ ਇਹਨੇ ਦਵਾਈ ਲੈਣ ਚਲੇ ਗਿਆ, ਮੈਨੂੰ ਕਹਿੰਦੀ ਮੋਟਰਸਾਈਕਲ 'ਚ, ਕਹਿੰਦੀ ਮੰਮੀ ਚਾਬੀ ਆ। ਮੈਂ ਕਿਹਾ ਕੋਈ ਨਾ, ਮੈਂ ਕਿਹਾ ਇੱਥੇ ਹੀ ਆਪਾਂ ਕਿਹੜਾ ਕਿਤੇ ਬਈ ਆਪਾਂ ਹੋਰ ਚੀਜ਼ ਸ਼ਾਪਿੰਗ ਕਰਨ ਚਲੇ ਗਏ ਆ।
ਹਾਂ, ਹਾਂ, ਹਾਂ।
ਆਪ ਮੋਟਰਸਾਈਕਲ ਦੀ ਚਾਬੀ ਪਰ ਹੱਥ ਰੱਖ ਕੇ।
ਚੋਰ ਪੱਠੇ ਹੁੰਦੇ ਸਾਡੇ।
ਚੋਰ ਪੱਤੇ ਪੁੱਤ, ਤੂੰ ਕੱਢ ਕੇ ਜੇਬ 'ਚ ਪਾ ਲੈਂਦੀ। ਦੱਸ ਉੱਪਰੇ ਹੱਥ ਰੱਖ।
ਇਹ ਸੀਗੀ ਸੂਟ ਪਾਇਆ ਸੀ।
ਹੈਂ?
ਹੱਥ 'ਚ ਫੜ ਲੈਂਦੀ।
ਚਾਬੀ ਕੱਢ ਲਈ ਕਰ।
ਦਿਮਾਗ ਤਾਂ ਬਹੁਤ ਲਾਇਆ ਭਾਈ ਕੁੜੀ ਨੇ।
ਆਪਣੀ ਚੀਜ਼ ਨੂੰ ਬਹੁਤ ਸਮਝਦੀ ਹੈ।
ਸਤੀਆਂ ਹੈ ਕਿੱਥੇ ਜੀ ਤੁਹਾਡੀਆਂ?
ਸਾਡੀਆਂ ਉਹ ਆ ਖਰੌੜ।
ਉਧਰ ਤੁਹਾਡੇ
ਬਲਾਚੌਰ ਟੱਪ ਕੇ।
ਤੁਹਾਡੀਆਂ ਦੀ?
ਸਾਡੀਆਂ ਦਾ ਤਾਂ ਪਤਾ ਹੀ ਨਹੀਂ।
ਆਹ ਤਾਂ ਘਰੇ ਡੇਗ ਦਿੰਦੇ ਬਾਈ।
ਆਹ ਤਾਂ ਘਰਾਂ ਦੇ ਡੇਗ ਦਿੰਦੇ, ਬਸ ਘਰਾਂ ਦੇ ਹੀ ਮੰਨ ਲੈਂਦੇ ਆ।
ਨਹੀਂ,
ਵੈਸੇ ਉਹ ਕਹਿੰਦੇ ਆ ਵੀ ਝੰਡੇ ਮਾਜਰੇ ਆ ਸਾਡੀਆਂ।
ਸਾਡੀਆਂ ਵੀ ਨਹੀਂ ਤੇ ਪਤਾ ਪਹਿਲਾਂ। ਫੇਰ ਨਾ ਇੱਕ ਵਾਰ ਇੱਥੇ ਆਪਣਾ ਮੰਡੀ 'ਚ ਕਹਿੰਦੇ ਟਰਾਲੀ ਆਈ ਹੋਈ ਤੀ ਹੈ ਬਾਪਾ ਜੀ, ਉਹਦੇ ਪਰ ਲਿਖਿਆ ਹੋਇਆ ਤਾ ਔਜਲਾ। ਤੇ ਉਦਾਂ ਹੀ ਗੱਲਾਂ ਬਾਤਾਂ ਚੱਲ ਪਈਆਂ, ਗੱਲਾਂ ਬਾਤਾਂ ਚੱਲੀਆਂ ਵੀ ਉਹਨਾਂ ਨਾਲ। ਚੱਲ ਭਾਈ।
ਚੱਲ ਗਿਆ ਉਹਨਾਂ ਕੋਲ।
ਹਾਂ, ਗੋਗੀ ਚਾਚਾ, ਉਹ ਹੁਣ ਹੈ ਨਹੀਂ ਭਾਈ ਸਾਡਾ ਚਾਚਾ ਉਹ, ਤੇ ਉਹ ਚਲੇ ਗਿਆ। ਉਹਨੇ ਗੱਲਾਂ ਬਾਤਾਂ ਕਰੀਆਂ, ਕਹਿੰਦਾ ਵੀ ਆਪਣੇ ਯਾਰ ਸਤੀਆਂ ਸੁਤੀਆਂ ਦਾ ਪਤਾ ਹੀ ਨਹੀਂ ਲੱਗਦਾ। ਉਹ ਉਹਨਾਂ ਨੇ ਦੱਸਿਆ, ਉਹ ਕਹਿੰਦਾ ਆਪਣੀਆਂ ਤਾਂ ਯਾਰ ਉੱਥੇ ਆ, ਉਹ ਕਿਹੜਾ ਪਿੰਡ ਆ ਉਹ?
ਖੰਨੇ ਵੱਲ ਹੈ।
ਖੰਨੇ ਕੋਲ।
ਮੰਮੀ ਨੂੰ ਪਤਾ।
ਮੰਮੀ, ਕਿਹੜਾ ਪਿੰਡ ਆ ਭਲਾ?
ਨਾ, ਖੰਨਾ ਟੱਪ ਕੇ ਸਤੀਆਂ ਤੁਹਾਡੀਆਂ?
ਹਾਂਜੀ।
ਹਾਂ, ਖੰਨੇ ਕੋਲ ਆ।
ਖੰਨਾ ਟੱਪ ਕੇ ਪਿੰਡ ਆ ਕੋਈ।
ਖੰਨੇ ਤੇ ਖਾਸੀ ਦੂਰ ਆ ਗਾਹਾਂ।
ਅਸੀਂ ਜਾ ਕੇ ਆਏ ਤੇ ਭਾਈ ਵਿਆਹ ਤੇ ਬਾਅਦ ਮੈਂ, ਮਤਲਬ, ਬਾਈ ਵੀ ਨਾਲ ਗਿਆ ਤਾ, ਬਾਈ ਵੀ ਨਾਲ ਗਿਆ।
ਚਾਰੇ ਤੁਸੀਂ ਤੇ ਮੰਮੀ ਤੇ ਮਾਮੀ ਦੀ ਬੜੀ।
ਹਾਂ, ਪੰਜ ਛੇ ਜਣੇ ਅਸੀਂ ਗਏ ਤੇ। ਜੈਸਮੀਨ ਵੀ ਤੀ, ਭਾਬੀ ਵੀ ਤੀ, ਮੈਂ ਵੀ, ਬਾਈ ਵੀ, ਮੰਮੀ ਵੀ, ਆਂਟੀ ਵੀ।
ਆ ਹੁਣ ਦੁਬਾਰਾ ਜਾ ਹੋਣਾ ਤੇ ਇੱਕ ਵਾਰੀ।
ਸਾਡੀ
ਮਨਕੀਰਤ ਦਾ ਮੱਥਾ ਟੇਕ ਹੋਣਾ ਤੇ ਮੁੰਡੇ ਦੀ ਚੜ੍ਹਦੀ ਹੈ।
ਮੁੰਡੇ ਦੀ ਕੋਈ ਚੁੰਨੀ ਚੜ੍ਹਦੀ।
ਮੁੰਡੇ ਦੀ ਚੜ੍ਹਦੀ ਫਿਰ ਇਹ ਹੋਣੇ ਨੂੰ ਤਾਂ ਆਹ।
ਜਦ ਲੱਗਿਆ ਨਹੀਂ
ਨਹੀਂ, ਹੋਏ ਤੇ ਵੀ ਚੁੰਨੀ ਚੜ੍ਹਦੀ ਆ ਮੁੰਡੇ ਦੀ।
ਚੁੰਨੀ ਵੀ ਉਹ ਵੀ ਉਹ ਹੋਇਆ ਤਾਂ
ਜਦ ਵੀ ਮੱਥਾ ਇਹਨਾਂ ਦਾ ਲੱਗਿਆ ਨਹੀਂ।
ਵੀ ਉਹ ਦੋ ਦੀ ਜੋੜੀ ਚੜ੍ਹਦੀ ਨਾ ਇਹ ਹੋਣੇ ਨੂੰ ਤਾਂ ਨਾ ਫਿਰ।
ਤਿੰਨ ਹੋ ਜਾਂਦਾ ਨਾ।
ਲੱਗਿਆ ਨਹੀਂ ਨਾ ਇਹਨਾਂ ਦਾ ਮੱਥਾ ਲੱਗਿਆ ਨਹੀਂ।
ਚੱਲ ਕੋਈ ਨਹੀਂ, ਜਾ ਆਵਾਂਗੇ, ਜਾ ਆਵਾਂਗੇ ਦੁਬਾਰਾ। ਭਾਈ, ਇਹ ਵੀ ਚੀਜ਼ਾਂ ਜਿਹੜੇ ਬੜੇ ਵਡਾਰੂ ਆ, ਉਹਨਾਂ ਨੂੰ ਵੀ ਮੰਨਣਾ ਪੈਂਦਾ।
ਨਹੀਂ, ਸਾਡੇ ਵੀ ਨਾ ਦੱਸਿਆ ਵੀ ਝੰਡੇ ਮਾਜਰਾ।
ਨਰਸਾਲੀ।
ਨਸਰਾਲੀ।
ਹਾਂ।
ਨਸਰਾਲੀ ਪਿੰਡ ਦਾ, ਹਾਂ। ਨਸਰਾਲੀ।
ਤਾਂ ਫੇਰ ਭਾਈ ਮੰਮੀ ਚੱਲ ਗਈ ਇੱਕ ਸਾਲ ਉਹ ਲੈ ਕੇ ਦੀਵਾਲੀ ਤੇ ਦੂਏ ਦਿਨ। ਵੀ ਜਦ ਮੱਥਾ ਟੇਕ ਜਾਂਦੇ ਸਤੀਆਂ ਦਾ, ਮੰਮੀ ਸਾਰੇ ਕਿਤੇ ਘੁੰਮੇ, ਕਹਿੰਦੀ ਮੈਨੂੰ ਤਾਂ ਸਤੀ ਨਹੀਂ ਦਿਖੀ ਉੱਥੇ ਕਿਤੇ ਵੀ। ਕਹਿੰਦੀ ਮੈਂ ਪੁੱਛ ਵੀ ਲਿਆ, ਉਹ ਕਹਿੰਦੇ ਉਰੇ ਹੈ ਹੀ ਨਹੀਂ ਸਤੀਆਂ ਤੁਹਾਡੀਆਂ। ਹਾਂ। ਵੀ ਇਹ ਤਾਂ ਸਾਡੇ ਪਿੰਡ ਦੀਆਂ ਏ, ਵੀ ਉਹਨਾਂ ਨੇ ਦੱਸਿਆ ਗੋਤ, ਕਹਿੰਦੇ ਨਹੀਂ ਇਹ ਗੋਤ ਦੀਆਂ ਨਹੀਂ। ਫੇਰ ਵਿਚਾਰੀ ਲੈ ਕੇ ਉੱਥੇ ਜਿਹੜਾ ਸਮਾਨ ਲੈ ਕੇ ਗਈ ਸੀ, ਕੁੜੀਆਂ ਨੂੰ ਵੰਡ ਕੇ ਆ ਗਈ ਫਿਰ। ਕਹਿੰਦੀ ਮੈਂ ਕਿਹਾ ਹੁਣ ਨਾਲ ਕੇ ਲੈ ਕੇ।
ਕਿਹੜਾ ਗੋਤ ਆ ਤੁਹਾਡਾ, ਹੁਣੇ ਪਤਾ ਕਰਾ ਦਿੰਦੇ ਆ। ਝੱਜ?
ਨਾ।
ਚਾਹਲ।
ਝੱਜ।
ਉਹ ਝੱਜ ਵਾਲੇ ਤਾਂ ਇੱਧਰ
ਝੱਜ ਆ ਬੈਠੇ ਆ ਸਾਰਾ।
ਤੁਸੀਂ ਦੱਸੋ ਤੁਹਾਡਾ ਗੋਤ ਕਿਹੜਾ?
ਚਾਹਲ।
ਚਾਹਲ ਗੋਤ ਦੀਆਂ ਭਾਈ ਸਤੀਆਂ ਕਿਸੇ ਨੂੰ ਪਤਾ ਹੋਵੇ ਤਾਂ ਜਰੂਰ ਦੱਸਿਓ ਵੀ ਚਾਹਲ ਗੋਤ ਦੀਆਂ ਕਿੱਥੇ ਆ ਸਤੀਆਂ।
ਨਹੀਂ, ਤੁਹਾਡੇ ਤੋਂ ਸਤੀਆਂ ਲੱਭੀਆਂ ਨਹੀਂ ਅਜੇ ਤੱਕ।
ਉਹ ਲੱਭ ਲੀਆਂ।
ਲੱਭ ਲੀਆਂ, ਲੱਭੀਆਂ ਨਹੀਂ।
ਅਸੀਂ ਹੁਣ ਘਰੇ ਹੀ ਟੇਕਦੇ, ਸਿੱਧੀ ਗੱਲ ਆ, ਸਫ਼ਰ ਸਾਰਾ ਉੱਥੇ ਦੇ ਹੋ ਜਾਂਦਾ ਹੁਣ।
ਨਹੀਂ, ਘਰਾਂ ਤਾਂ ਟੇਕਣ ਦਾ ਟਾਈਮ ਉਹ ਹੁੰਦਾ ਹੈ, ਜੇ ਉੱਥੇ ਤੇ ਮਿੱਟੀ ਮੁੱਟੀ ਲਿਆਣ ਕੇ ਹੀ ਆ, ਪਰ ਉਹ ਲੱਗਦੀਆਂ ਨਹੀਂ ਹੈਗੀਆਂ।
ਉਹ ਸਾਰੇ ਬੁੜੇ ਪਹਿਲਾਂ ਤੇ ਉੱਥੇ ਹੀ ਟੇਕਦੇ ਘਰੇ ਹੀ, ਫਿਰ ਕਿਆ ਫਾਇਦਾ ਗਾਹਾਂ ਜਾ ਕੇ।
ਉਹ ਲੱਗਦੀਆਂ
ਅਸੀਂ ਵੀ ਫਿਰ ਹੁਣ ਜਿੱਦਾਂ
ਬੁੜੇ ਗਏ ਨਹੀਂ ਜਾਂ ਪੁਰਾਣੇ, ਅਸੀਂ ਕਿਆ ਜਾਣਾ ਹੁਣ ਗਾਹਾਂ ਲੱਭਣ।
ਆ ਫਿਰ ਤਾਂ ਠੀਕ ਹੈ।
ਠੀਕ ਹੈ ਨਹੀਂ, ਗਾਹਾਂ ਦੇ ਗਾਹਾਂ ਕਿਆ ਫਾਇਦਾ।
ਚਲੋ, ਜੇ ਪਤਾ ਲੱਗ ਜਾਵੇ ਵੀ ਕਿੱਥੇ ਆ, ਮਾੜੀ ਗੱਲ।
ਹੁਣ ਇਹ ਤਾਂ ਪਿੰਡ ਦੇ ਸਾਡੇ ਧੀਰਪੁਰ ਟੇਕਦੇ ਸਾਰੇ, ਅਸੀਂ ਨਹੀਂ ਜਾਂਦੇ ਪਰ।
ਧੀਰਪੁਰ।
ਸਾਡੇ ਦੋ ਘਰ ਨਹੀਂ ਜਾਂਦੇ।
ਅੱਛਾ।
ਨਹੀਂ, ਤੁਹਾਡਾ ਗੋਤ ਹੋਰ ਹੈ, ਉਹਨਾਂ ਦਾ ਹੋਰ ਹੈ।
ਚਾਹਲ ਔਰ ਚਹਿਲ ਮੈਂ ਥੋੜਾ ਜਿਹਾ ਫਰਕ ਹੈ।
ਅੱਛਾ।
ਹਾਂ।
ਤੁਹਾਡਾ ਤੁਹਾਡਾ ਚੱਚੇ ਨੂੰ ਕੰਨਾ ਏ।
ਇਹ ਤਾਂ ਚੱਕਰ ਹੈ। ਹਾਂ, ਇਹ ਕਿੰਨਾ ਕਾ ਚਹਿਲ ਹੈ।
ਉਹਨਾਂ ਦਾ ਚਹਿਲ ਆ, ਅੱਛਾ।
ਥੋੜਾ ਜਿਹਾ ਫਰਕ ਹੈ।
ਥੋੜਾ ਜਿਹਾ ਫਰਕ ਆ ਭਾਈ। ਠੀਕ ਹੈ, ਇਹ ਵੀ ਚੱਕਰ ਆ। ਤੇ ਚਲੋ ਭਾਈ, ਜੇ ਕਿਸੇ ਨੂੰ ਪਤਾ ਹੋਏ ਤਾਂ ਜਰੂਰ ਦੱਸਿਓ। ਚੰਗਾ ਜੀ, ਫਿਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਹਰਗੁਣ ਦੀ ਕਰਨੀ ਆ ਸ਼ਾਪਿੰਗ, ਜੁੜੇ ਰਹੋ ਸਾਰੇ ਵਲੌਗਾਂ ਦੇ ਨਾਲ।
ਕਿਆ ਕਰ ਲਿਆ।
ਹਾਂ, ਫੇਰ ਤੁਹਾਨੂੰ ਹੁਣ ਅਗਲੇ ਵਲੌਗ ਜਿਹੜੇ ਹੁਣ ਸਾਡੇ ਚੱਲਣੇ ਆ, ਉਹ ਸ਼ਾਪਿੰਗ ਵਾਲੇ ਉਹ ਆਣੇ ਆ ਭਾਈ, ਵੀ ਜਾਂ ਫਿਰ ਘੀ ਰਲਾਉਣਾ
ਮੈਂ ਕਹਿੰਦਾ ਕੁੜੀ ਦੇ ਕੱਪੜੇ ਚੰਡੀਗੜ੍ਹ ਦੇ ਜਾ ਕੇ ਲਿਆ ਜਾਂ ਬਾਈ ਜੀ ਹੁੰਦੀ।
ਨਾ ਨਾ, ਇਹ ਉਹ ਤਾਂ
ਨਹੀਂ, ਇੱਥੇ ਦੇ ਲੈ।
ਵਧੀਆ ਮਿਲਦੇ ਕੱਪੜੇ ਉੱਥੇ।
ਨਹੀਂ, ਆਹ ਮਾਲ ਚੋਂ ਕੱਪੜੇ ਬਹੁਤ ਵਧੀਆ ਮਿਲਦੇ।
ਨਾਲੇ ਵਧੀਆ ਵੈਰਾਈਟੀ ਹੈ।
ਟੌਪ ਦੇ ਕੱਪੜੇ ਐਨ।
B2 ਮਾਲ ਚ।
ਨਾਲੇ ਅਸੀਂ ਹੁਣ ਦੇਖ ਲਓ ਕੱਦੇ ਵਰਤਦੇ ਆ ਇਹਦੇ ਆਪਣਾ
ਮਨਕੀਰਤ ਦੇ।
ਨੂਰ ਦੇ।
ਨੂਰ ਦੇ, ਹਾਂ, ਨੂਰ ਦੇ ਕੱਦੇ ਵਰਤਦੇ।
ਕਦੀ ਰੰਗ ਨਹੀਂ ਫਿੱਟਿਆ ਜੀ।
ਬਹੁਤ ਟੌਪ ਦੇ ਕੱਪੜੇ ਨੇ।
ਮੈਂ ਨੂਰ ਮੈਂ ਨੂਰ ਨੂੰ ਮਾਲ ਚੋਂ ਹੀ ਲੈ ਕੇ ਦਿੱਤੇ ਤੇ ਐਨ ਸੌਫਟ ਪਏ ਹੁੰਦੇ ਆ, ਨਾਲੇ ਵਧੀਆ ਹੁੰਦੇ ਆ।
ਨਾ, ਮਾਲ ਤਾਂ ਵਧੀਆ ਬਣ ਗਏ ਸਾਰੇ।
ਵਧੀਆ ਕੱਪੜੇ।
ਸੌਫਟ ਹੁੰਦੇ, ਨਾਲੇ ਉਹਨਾਂ ਦਾ ਰੰਗ ਨਹੀਂ
ਗਾਹਾਂ ਗਾਹਾਂ ਇੱਥੇ ਚੰਡੀਗੜ੍ਹ ਬਣ ਜਾਣਾ, ਜਾਣਾ ਰੋਪੜ ਟੱਪਣਾ ਕਿਸੇ ਨੇ।
ਅੱਛਾ, ਇੱਕ ਗੱਲ ਹੋਰ ਹੈ ਜੀ।
ਨਾਲੇ ਗਾਹਾਂ ਗਾਹਾਂ ਜਿਹੜੇ ਮਾਲ ਖੁੱਲੀ ਜਾਂਦੇ ਨੇ, ਮੈਂ ਇੱਥੇ ਹੀ ਮਿਲੀ ਜਾਣਾ ਸਾਰਾ
ਇੱਕ ਨਵਾਂ ਮਾਲ ਖੁੱਲਿਆ, ਜੁਡੀਓ, ਪਤਾ ਨਹੀਂ ਕਿਆ ਹੈ ਉੱਥੇ, ਜਦ ਆਪਾਂ ਸਨ ਸਿਟੀ ਵਾਲੇ ਰੋਡ ਤੇ ਉਹ ਜਿਹੜੀ ਮਾਰਕੀਟ ਜੀ ਨਹੀਂ ਬਣਦੀ ਇੱਕ ਬਹੁਤ ਬੜੀ ਜੀ ਉੱਥੇ।
ਜਿੱਥੋਂ ਕਾਫੀ ਕਿੰਨੇ 65 70 ਕਿੰਨੇ ਕੱਟ ਹੋਏ ਦੂਏ।
ਹਾਂ ਹਾਂ, ਉੱਥੇ ਖੁੱਲਿਆ ਇੱਕ ਹੁਣ ਮਾਲ, ਇੱਕ ਚਾਲੂ ਹੋ ਗਿਆ, ਬਾਕੀ ਹਜੇ ਚੱਲ ਰਿਹਾ ਕੰਮ।
ਉੱਥੇ ਮਾਲ ਕਾਫੀ ਕੱਟੇ ਗਏ, 100 ਕਿੰਨੇ ਆ, 65 65।
ਉੱਥੇ ਕਹਿੰਦੇ ਹੁਣ ਆਫਰ ਚੱਲ ਰਹੀ ਆ ਪੂਰੀ। ਹੁਣ ਦੇਖਦੇ ਆ, ਉੱਥੇ ਤੇ ਹੀ ਲੈ ਕੇ ਆਵਾਂਗੇ, ਇੱਕ ਵਾਰ ਗੇੜਾ ਮਾਰ ਕੇ ਆਵਾਂਗੇ ਉੱਥੇ, ਦੇਖਦੇ ਆ ਕੀ ਬਣਦਾ ਉੱਥੇ, ਹਨਾ। ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਅੱਖ 'ਚ ਵਾਲ ਪੈ ਗਿਆ।